ਲੰਗਰ ਵਿੱਚ ਆ ਕੇ ਬਹਿ ਜਾਈਂ, ਭੁੱਖਾ ਨਹੀਂ ਜਾਣ ਦਿੰਦੇ, ਟੱਕਰੇਗਾ ਰਣ ਵਿੱਚ ਆ ਕੇ, ਸੁੱਕਾ ਨਹੀਂ ਜਾਣ ਦਿੰਦੇ। ਗਿੱਦੜਾਂ ਕਦੀ ਪਾਇਆ ਨਹੀਂ ਘੇਰਾ ਸ਼ੇਰਾਂ ਦੇ ਡੇਰੇ ਨੂੰ, ਪਰਖਣ ਦੀ ਕਿਤੇ ਕੋਸ਼ਿਸ਼ ਨਾ ਕਰ ਲਈਂ ਸਿੰਘਾਂ ਦੇ ਜੇਰੇ ਨੂੰ। ਇਹ ਉਹਨਾਂ ਲਈ ਸੀ ਜਿਹੜੇ ਅੱਜ ਪ੍ਰਵਾਸੀਆਂ ਦੇ ਮੋਢਿਆਂ ਤੇ ਬਹਿ ਕੇ ਪੰਜਾਬ ਦੀ ਆਵਾਮ ਨੂੰ ਵੰਗਾਰ ਰਹੇ ਆ। ਪੰਜਾਬੀਓ, ਲੱਖੇ ਸਿਧਾਣੇ ਦੀ ਬਾਂਹ ਫੜ ਲਓ, ਲੱਖੇ ਸਿਧਾਣੇ ਦਾ ਸਾਥ ਵੱਧ ਤੋਂ ਵੱਧ ਦਿਓ ਜਿੰਨਾ ਤੁਸੀਂ ਦੇ ਸਕਦੇ ਆ। ਦੀਪ ਸਿੱਧੂ ਦਾ ਸਾਥ ਦਿੱਤਾ ਹੁੰਦਾ ਤਾਂ ਦੀਪ ਸਿੱਧੂ ਵੀ ਅੱਜ ਤੁਹਾਡੇ ਨਾਲ ਲੁਧਿਆਣੇ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਣਾ ਸੀ। ਪੰਜਾਬੀਓ ਜਾਗੋ, ਲੱਖੇ ਸਿਧਾਣੇ ਦਾ ਜਿੰਨਾ ਸਾਥ ਦੇ ਸਕਦੇ ਉਨਾ ਦਿਓ, ਕਿਉਂਕਿ ਲੱਖਾ ਸਿਧਾਣਾ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਵਾ ਦੀ ਤੇ ਸਾਡੀ ਪੰਜਾਬੀ ਮਾਂ ਬੋਲੀ ਦੀ ਗੱਲ ਕਰਦਾ ਆ। ਇਹਨਾਂ ਲੀਡਰਾਂ ਦਾ ਸਾਥ ਦੇਣਾ ਬੰਦ ਕਰ ਦਿਓ, ਕਿਉਂਕਿ ਇਹਨਾਂ ਲੀਡਰਾਂ ਦਾ ਕੋਈ ਸਟੈਂਡ ਨਹੀਂ ਹੈਗਾ। ਇਹ ਪੈਸੇ ਲੈ ਕੇ ਅੱਜ ਇਸ ਪਾਰਟੀ ਦੀ ਗੱਲ ਕਰਦੇ, ਕੱਲ੍ਹ ਦੂਜੀ ਪਾਰਟੀ ਦੀ ਗੱਲ ਕਰਦੇ ਆ। ਇਸ ਕਰਕੇ ਇਹਨਾਂ ਲੀਡਰਾਂ ਦਾ ਸਾਥ ਦੇਣਾ ਬੰਦ ਕਰਕੇ ਇਸ ਲੱਖੇ ਸਿਧਾਣੇ ਦਾ ਸਾਥ ਦਿਓ। ਸਾਨੂੰ ਇੱਦਾਂ ਦੇ ਲੀਡਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਵਾ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ। ਇਹ ਜਿਹੜੇ ਲੀਡਰ ਆ, ਜਦੋਂ ਤਾਂ ਇਹਨਾਂ ਨੇ ਕੁਰਸੀ ਤੇ ਬਹਿਣਾ ਹੁੰਦਾ ਵੋਟਾਂ ਤੋਂ ਪਹਿਲਾਂ, ਜਿੱਦਾਂ ਭਗਵੰਤ ਮਾਨ ਨੇ ਵੋਟਾਂ ਤੋਂ ਪਹਿਲਾਂ ਗੰਦੇ ਨਾਲੇ ਦੀ ਸਫਾਈ ਦੀ ਗੱਲ ਕੀਤੀ ਸੀ ਕਿ ਮੈਂ ਗੰਦੇ ਨਾਲੇ ਦੇ ਵਿੱਚ ਪਾਣੀ ਗੰਦਾ ਕੈਮੀਕਲ ਵਾਲਾ ਨਹੀਂ ਪੈਣ ਦਊਂਗਾ, ਪਰ ਜਦੋਂ ਜਿੱਤ ਕੇ ਮੁੱਖ ਮੰਤਰੀ ਬਣ ਗਿਆ ਉਸ ਤੋਂ ਬਾਅਦ ਆਪਣੇ ਵਾਅਦੇ ਕੀਤੇ ਹੋਏ ਭੁੱਲ ਗਿਆ। ਤੇ ਇੱਦਾਂ ਦੇ ਲੀਡਰਾਂ ਦਾ ਸਾਥ ਛੱਡ ਦਿਓ। ਇਸ ਭਗਵੰਤ ਮਾਨ ਨੇ ਕੋਈ ਵੀ ਉਹਨਾਂ ਫੈਕਟਰੀਆਂ ਦੇ ਖਿਲਾਫ ਐਕਸ਼ਨ ਨਹੀਂ ਲਿਆ ਜਿਨ੍ਹਾਂ ਦਾ ਕੈਮੀਕਲ ਵਾਲਾ ਜ਼ਹਿਰ ਵਾਲਾ ਪਾਣੀ ਇਸ ਗੰਦੇ ਨਾਲੇ ਦੇ ਵਿੱਚ ਪੈ ਰਿਹਾ ਆ। ਪਹਿਲਾਂ ਵੀ ਜਿੰਨੇ ਵੀ ਮੁੱਖ ਮੰਤਰੀ ਆਏ ਆ, ਕਿਸੇ ਨੇ ਵੀ ਇਹ ਕੋਈ ਆਪਣਾ ਫਰਜ਼ ਨਹੀਂ ਸਮਝਿਆ ਕਿ ਅਸੀਂ ਗੰਦੇ ਨਾਲੇ ਦੀ ਸਫਾਈ ਕਰਵਾਈਏ। ਇਸ ਕਰਕੇ ਵੱਧ ਤੋਂ ਵੱਧ ਲੱਖੇ ਸਿਧਾਣੇ ਦਾ ਸਾਥ ਦਿਓ। ਲੁਧਿਆਣੇ ਦੇ ਵਿੱਚ ਸਿਰਫ ਇੱਕ ਡਾਈ ਹਾਊਸ ਵਾ, ਇੱਕ ਬੰਦਾ ਉਹਦਾ ਬੈਨੀਫਿਟ ਲੈਂਦਾ ਤੇ ਨੁਕਸਾਨ ਅਸੀਂ ਸਾਰਾ ਪੰਜਾਬ ਝੱਲਦੇ ਹਾਂ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਾਰਾ ਜਿੰਨਾ ਵੀ ਕੱਪੜਾ ਆ ਉਹ ਗੁਜਰਾਤ ਦੇ ਵਿੱਚੋਂ ਆਉਂਦਾ ਆ ਲੁਧਿਆਣੇ ਅਤੇ ਪਾਣੀਪਤ ਦੇ ਵਿੱਚ। ਸਾਬਰਮਤੀ ਨਦੀ ਦੇ ਵਿੱਚ ਉਸ ਕੱਪੜੇ ਦੀ ਸਫਾਈ ਕਿਉਂ ਨਹੀਂ ਕੀਤੀ ਜਾਂਦੀ? ਸਾਬਰਮਤੀ ਦਾ ਪਾਣੀ ਬਿਲਕੁਲ ਪਵਿੱਤਰ ਆ, ਸਾਫ਼ ਆ ਤੇ ਪੀਣ ਵਾਲਾ ਆ। ਇਹ ਸਿਰਫ ਗੰਦ ਜਿਹੜਾ ਆ ਪੰਜਾਬ ਤੇ ਹਰਿਆਣੇ ਦੇ ਵਿੱਚ ਹੀ ਕਿਉਂ ਪਾਇਆ ਜਾਂਦਾ? ਕੀ ਪੰਜਾਬ ਤੇ ਹਰਿਆਣੇ ਦੇ ਲੋਕਾਂ ਦਾ ਕੋਈ ਦੇਸ਼ ਦੀ ਆਜ਼ਾਦੀ ਦੇ ਵਿੱਚ ਜਾਂ ਦੇਸ਼ ਦੀ ਤਰੱਕੀ ਦੇ ਵਿੱਚ ਕੋਈ ਹੱਥ ਨਹੀਂ ਹੈਗਾ? ਇਸ ਟਾਈਮ ਤੇ ਸਭ ਤੋਂ ਜ਼ਿਆਦਾ ਹੱਕ ਪੰਜਾਬੀਆਂ ਤੇ ਹਰਿਆਣੇ ਦੇ ਲੋਕਾਂ ਦਾ ਆ ਪੰਜਾਬ ਦੀ ਦੇਸ਼ ਦੀ ਤਰੱਕੀ ਦੇ ਵਿੱਚ। ਫਿਰ ਵੀ ਸਾਡੇ ਨਾਲ ਮਤਰਈ ਮਾਂ ਦਾ ਸਲੂਕ ਕੀਤਾ ਜਾਂਦਾ ਆ। ਪੰਜਾਬੀਓ, ਇੱਕ ਇਕੱਲੇ ਲੱਖੇ ਸਿਧਾਣੇ ਤੇ ਆਸ ਨਾ ਰੱਖਿਓ, ਸਾਨੂੰ ਸਾਰਿਆਂ ਨੂੰ ਲੱਖਾ ਸਿਧਾਣਾ ਬਣਨਾ ਪੈਣਾ ਆ। ਪਿੰਡ ਪਿੰਡ, ਸ਼ਹਿਰ ਸ਼ਹਿਰ ਵਿੱਚ ਲੱਖਾ ਸਿਧਾਣਾ ਅੱਜ ਜੰਮਣਾ ਚਾਹੀਦਾ ਆ।
ਅਸੀਂ ਤਾਂ ਹੀ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਦੇ ਹਾਂ। ਤੁਸੀਂ ਕੱਲ੍ਹ ਲੁਧਿਆਣੇ ਦੇ ਵਿੱਚ ਦੇਖ ਲਿਆ ਪ੍ਰਵਾਸੀਆਂ ਦੀ ਕਿੰਨੀ ਗਿਣਤੀ ਸੀ ਤੇ ਪੰਜਾਬੀਆਂ ਦੀ ਕਿੰਨੀ ਗਿਣਤੀ ਸੀ। ਇਸ ਕਰਕੇ ਸਾਨੂੰ ਲੱਖੇ ਸਿਧਾਣੇ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਆ। ਤੁਹਾਨੂੰ ਪਤਾ ਆ, ਜੇ ਸਾਡਾ ਇਕੱਠ ਹੋਊਗਾ, ਅਸੀਂ ਇਕੱਠੇ ਹੋਵਾਂਗੇ, ਤਾਂ ਹੀ ਅਸੀਂ ਪੰਜਾਬ ਦੇ ਲਈ ਲੜ ਸਕਦੇ ਹਾਂ, ਪੰਜਾਬ ਦੇ ਹੱਕਾਂ ਲਈ ਲੜ ਸਕਦੇ ਹਾਂ। ਮੈਂ ਇੱਕ ਇਹਨਾਂ ਪ੍ਰਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਆ, ਇਹਨਾਂ ਲਾਲਿਆਂ ਦੇ ਮਗਰ ਲੱਗ ਕੇ ਇਹਨਾਂ ਨੂੰ ਆਪਣੇ ਮੋਢਿਆਂ ਤੇ ਨਾ ਚੱਕੋ। ਜਦੋਂ ਹਨਾ ਵੱਜਣੀਆਂ ਸ਼ੁਰੂ ਹੋਣੀਆਂ ਆ ਤੇ ਇਹਨਾਂ ਨੇ ਛੱਡ ਕੇ ਭੱਜ ਜਾਣਾ, ਤੁਹਾਡੀਆਂ ਲੱਤਾਂ ਬਾਹਾਂ ਟੁੱਟ ਜਾਣੀਆਂ ਆ। ਇਸ ਕਰਕੇ ਇਹਨਾਂ ਦਾ ਸਾਥ ਦੇਣਾ ਛੱਡ ਦਿਓ। ਇਹ ਜਿਹੜਾ ਪਾਣੀ ਆ, ਇਹ ਤੁਸੀਂ ਵੀ ਪੀਣਾ ਆ, ਅਸੀਂ ਵੀ ਪੰਜਾਬੀਆਂ ਨੇ ਪੀਣਾ, ਤੁਹਾਡੇ ਬੱਚਿਆਂ ਨੇ ਵੀ ਪੀਣਾ, ਸਾਡੇ ਬੱਚਿਆਂ ਨੇ ਵੀ ਪੀਣਾ ਆ। ਇਹਨਾਂ ਅਮੀਰ ਲੋਕਾਂ ਨੇ ਤਾਂ ਬੋਤਲਾਂ ਵਾਲਾ ਪਾਣੀ ਪੀ ਲੈਣਾ ਆ, ਪਰ ਅਸੀਂ ਲੋਕਾਂ ਨੇ ਇਹੀ ਪਾਣੀ ਪੀਣਾ ਤੇ ਸਾਡੇ ਲੋਕਾਂ ਨੂੰ ਹੀ ਬਿਮਾਰੀਆਂ ਲੱਗਣੀਆਂ। ਇਸ ਕਰਕੇ ਤੁਸੀਂ ਵੀ ਇਹਨਾਂ ਦਾ ਸਾਥ ਛੱਡ ਕੇ ਲੱਖੇ ਸਿਧਾਣੇ ਦਾ ਸਾਥ ਦਿਓ। ਤੇ ਬਸ ਮੈਂ ਇਹੀ ਗੱਲਾਂ ਕਰਨੀਆਂ ਸੀ। ਜੇ ਮੇਰੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ, ਕਮੈਂਟ ਵਿੱਚ ਵੀ ਜ਼ਰੂਰ ਆਪਣੇ ਵਿਚਾਰ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਫਿਰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।